ਇੱਕ ਸਾਡੇ ਪੱਖਾ ਹੈਗਾ।
ਕੀ ਨਾਂ ਤੁਹਾਡਾ, ਕਿੱਥੇ ਰਹਿੰਦੇ ਹੋ?
ਚਰਨ ਕੌਰ।
ਕਿੱਥੇ ਰਹਿੰਦੇ ਹੋ?
ਅਸੀਂ ਜ- ਰਹਿੰਦੇ ਸੁਖਪੁਰ ਰੋਡ ਤੇ, ਦੋ ਨੰਬਰ ਖਾਲੇ ਤੇ।
ਕੀ ਮਾਮਲਾ ਗਿਆਰਾਂ ਸੌ ਰੁਪਏ ਮਿਲ ਰਿਹਾ?
ਕੁਛ ਨਹੀਂ ਮਿਲਿਆ ਜੀ ਸਾਨੂੰ ਤਾਂ।
ਇਹ ਗਿਆਰਾਂ ਸੌ ਰੁਪਏ ਵੰਡੀ ਜਾ ਰਹੀ ਹੈ।
ਸਾਨੂੰ ਤਾਂ ਆਹ ਹੁਣ ਗਿਆਰਾਂ ਸੌ ਰੁਪਏ ਦਿੱਤਾ ਇਹਨਾਂ ਨੇ, ਕਹਿੰਦੇ ਭਗਵੰਤ ਮਾਨ ਨੇ ਭੇਜਿਆ ਗਾ।
ਅਸਲੀ ਹੈ ਕਿ ਨਕਲੀ ਹੈ?
ਇਹ ਸਾਨੂੰ ਤਾਂ ਅਸਲੀ ਸਮਝ ਕੇ ਲੈ ਲਿਆ ਸੀ ਤਾਂ, ਸਾਨੂੰ ਕੀ ਪਤਾ ਅਨਪੜ੍ਹਾਂ ਨੂੰ।
ਕੀ ਲੱਗਦਾ ਹੁਣ ਇਹ ਨਕਲੀ ਹੈਗਾ ਦਿੱਤਾ ਤੁਹਾਨੂੰ ਸਰਕਾਰ?
ਮੈਨੂੰ ਤਾਂ ਇਹ ਲੱਗਦਾ ਵੀ ਅਸਲੀ ਕੋਈ ਆ। ਐ ਤਾਂ ਨਕਲੀ, ਸਾਨੂੰ ਪਤਾ ਵੀ ਨਕਲੀ ਨਾ, ਪਰ ਸਾਨੂੰ ਤਾਂ ਅਨਪੜ੍ਹਾਂ ਨੂੰ ਪਤਾ ਨਹੀਂ ਜਦ।
ਕੀ ਸਰਕਾਰ ਨੇ ਵਾਅਦਾ ਕੀਤਾ ਸੀ ਵੱਡਾ ਇਹ ਗਿਆਰਾਂ ਸੌ ਰੁਪਏ ਦਾ, ਕੀ ਬਣਿਆ?
ਕੁਛ ਨਹੀਂ ਦਿੱਤਾ ਜੀ ਸਾਨੂੰ, ਡੱਕਾ ਨਹੀਂ ਦਿੱਤਾ ਸਾਨੂੰ। ਸਾਡੀ ਤੀਹ ਕਿਲੋ ਕਣਕ ਤੋਂ ਵੀ ਪੰਜ ਕਿਲੋ ਕਣਕ ਤੇ ਆ ਗਏ ਅਸੀਂ। ਸਾਡੇ ਘਰ ਵੀ ਢਾਹੇ ਗਏ, ਮੇਰੇ ਪੇਕਿਆਂ ਦਾ ਘਰ ਵੀ ਢਾਤਾ, ਕੱਚੇ ਘਰ ਸੀ ਵਿਚਾਰੇ, ਪੰਚਾਇਤੀ ਘਰ ਚ ਪਵਾਏ, ਉਹ ਵੀ ਢਾਤਾ ਸਾਡਾ। ਹੁਣ ਅਸੀਂ ਬਿਜਲੀ ਚ ਹੁਣ ਪੰਜ ਹਜ਼ਾਰ, ਹੁਣ ਭਰ ਕੇ ਚਾਲੀ ਹਜ਼ਾਰ ਬਿੱਲ ਆਇਆ ਹੈਗਾ।
ਬਿਜਲੀ ਮਾਫ ਕੀਤੀ ਹੋਈ?
ਪੰਜ ਪੰਜ ਭਰਦੀ ਆ ਹੁਣ ਮੈਂ।
ਘਰੇ ਕੀ ਲੱਗੇ, ਏਸੀ ਲੱਗੇ ਹੋਏ?
ਨਾ, ਕੁਛ ਵੀ ਨਹੀਂ, ਸਾਡੇ ਇੱਕ ਪੱਖਾ, ਇੱਕ ਕੂਲਰ ਆ, ਇੱਕ ਫਰਿੱਜ ਆ ਬਸ, ਹੋਰ ਕੁਛ ਨਹੀਂ।
ਮੁੱਖ ਮੰਤਰੀ ਨੇ ਤਾਂ ਕਿਹਾ ਵੀ ਸਾਰਿਆਂ ਨੂੰ ਮਾਫ ਕੀਤੀ ਹੋਈ ਹੈ।
ਨਹੀਂ, ਸਾਡਾ ਕੋਈ ਮਾਫ ਨਹੀਂ ਕੀਤਾ ਸਾਡਾ ਤਾਂ।
ਨਹੀਂ, ਗਿਆਰਾਂ ਸੌ ਰੁਪਏ ਨੂੰ ਕਿਵੇਂ ਦੇ ਦੇਣੇ ਗਿਆਰਾਂ ਸੌ ਰੁਪਏ ਸਰਕਾਰ ਨੇ ਵਾਅਦਾ ਕੀਤਾ?
ਹੁਣ ਤਾਂ ਤਿੰਨ ਸਾਲ ਟੱਪ ਗਿਆ ਜੀ, ਛੱਤੀ ਹਜ਼ਾਰ ਰੁਪਏ ਬਣ ਗਿਆ।
ਹੁਣ ਤਾਂ ਸਾਡਾ ਕੋਈ, ਮੈਂ ਇਹਨਾਂ ਨੂੰ ਗਿਆਰਾਂ ਵੀ ਨਹੀਂ ਆਇਆ ਸਾਨੂੰ, ਛੱਤੀ ਤਾਂ ਕਦੋਂ ਆਊ ਦੇਖੀ ਜਾਊਗੀ। ਫਿਰ ਤਾਂ ਜਿਹੜੇ ਚਿੱਟਿਆਂ ਦੇ ਧੌਲੇ ਚ ਕਾਲੇ ਹੋ ਜਾਣਗੇ ਜੇ ਸਾਨੂੰ ਤਾਂ ਛੱਤੀ ਆ ਜੇ, ਸਾਨੂੰ ਕੀ ਅੰਬ ਭਾਲਦੇ ਅਸੀਂ।
ਕੀ ਦੁਬਾਰਾ ਫਿਰ ਵੋਟਾਂ ਲੈਣ ਇਹ ਗਿਆਰਾਂ ਸੌ ਰੁਪਏ ਦੇ ਨਾਲ?
ਹੁਣ ਹੁਣ ਤਾਂ ਅਸੀਂ ਖੌਸੜਾ ਖਿੱਚਾਂਗੀਆਂ, ਆਉਣ ਤਾਂ ਤਾਂ ਸਹੀ। ਹੁਣ ਮੈਂ ਤਾਂ ਹੁਣ ਮੈਂ ਸੱਚੀ ਗੱਲ ਆ, ਮੈਂ ਤਾਂ ਹੁਣ ਖਿੱਚਾਂਗੇ ਇਸ ਤਾਂ।
ਠੀਕ ਹੈ ਜੀ।